ਤੇ ਇਸ ਸਮੇਂ ਖੜੇ ਆ ਬਲਾਕ ਮਾਦਰੀ ਜਿੱਥੇ ਸਰਦਾਰ ਜਗਮੋਲ ਸਿੰਘ ਜੀ ਕੰਗ ਸਾਬਕਾ ਕੈਬਨਟ ਮੰਤਰੀ ਉਹਨਾਂ ਨੇ ਭਗਵਾਨ ਤੁਮਨ ਸਰਕਾਰ ਦਾ ਜਿਹੜਾ ਮੁਰਦਾ ਠੁੱਕਿਆ ਏ, ਪੁਤਲਾ ਠੁੱਕਿਆ ਗਿਆ ਏ ਤੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਏ। ਤੇ ਤੁਸੀਂ ਲਾਈਵ ਤਸਵੀਰਾਂ ਇਸ ਸਮੇਂ ਦੇਖਤੇ ਇਸ ਸਮੇਂ ਖੜੇ ਆ ਬਲਾਕ ਮਾਦਰੀ ਜਿੱਥੇ ਸਰਦਾਰ ਜਗਮੋਲ ਸਿੰਘ ਜੀ ਕੰਗ ਸਾਬਕਾ ਕੈਬਨਟ ਮੰਤਰੀ ਉਹਨਾਂ ਨੇ ਭਗਵਾਨ ਤੁਮਨ ਸਰਕਾਰ ਦਾ ਜਿਹੜਾ ਮੁਰਦਾ ਠੁੱਕਿਆ ਏ, ਪੁਤਲਾ ਠੁੱਕਿਆ ਗਿਆ ਏ ਤੇ ਸਰਕਾਰ ਦਾ ਪਿੱਟ ਸਿਆਪਾ ਕੀਤਾ ਗਿਆ ਏ। ਏ ਤੁਸੀਂ ਲਾਈਵ ਤੁਸੀਂ ਵੀ ਇਹ ਸਮੇਂ ਦੇਖ ਹਾਂ ਹਾਂ ਕੌਣ ਸਾਹ ਪਿਛਲੇ ਦਿਨੀ ਕਿਸਾਨਾਂ ਦੇ ਉੱਤੇ ਜਿਹੜਾ ਕੁਝ ਹੋਇਆ ਤੁਹਾਨੂੰ ਸਭ ਪਤਾ ਹੈ ਉਸ ਨੂੰ ਲੈ ਕੇ ਤੁਸੀਂ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹੋ ਕਿਵੇਂ ਦੇਖਦੇ ਪੰਜਾਬ ਸਰਕਾਰ ਦੇ ਕਾਰਜ ਦੇ ਦੇਖੋ ਅੱਜ ਮੈਂ ਕਾਂਗਰਸ ਪਾਰਟੀ ਦੀ ਅਗਵਾਈ ਥੱਲੇ ਦਾ ਸਦਨ ਸੱਦਾ ਦਿੱਤਾ ਗਿਆ ਹਲਕਾ ਖੜ ਦੇ ਸਾਰੇ ਸਿਆਸਤਾਂ ਲੀਡਰਾਂ ਨੂੰ ਕਾਂਗਰਸ ਪਾਰਟੀ ਦੇਆਂ ਨੂੰ ਕਿ ਜੋ ਹਾਲ ਦੀ ਘੜੀ ਸਾਨ ਵੀਰਾਨਾਂ ਦਾਤਾ ਨਾਲ ਮਾਨ ਦੀ ਹੰਕਾਰੀ ਕੋ ਸਰਕਾਰ ਨੇ ਤੱਕਾ ਕੀਤਾ ਕੁੱਟਿਆ ਲੁੱਟਿਆ ਮਕਟਾ ਤੇ ਇਹਨਾਂ ਦੇ ਅੱਡੇ ਚੱਕ ਤੇ ਇਹ ਸਾਰੀ ਗੱਲ ਬੈਠ ਕੇ ਸਿਸ਼ਟਾਚਰਤ ਰਹਿ ਕੇ ਵੀ ਹੋ ਸਕਦੀ ਸੀ ਪਰ ਇੰਨੇ ਹੰਕਾਰ ਗਏ ਆ ਭਗਵੰਤ ਮਾਨ ਸਰਕਾਰ ਬੰਦੇ ਨੂੰ ਬੰਦਾ ਨਹੀਂ ਸਮਝਦੇ ਹਮੇਸ਼ਾ ਅਨਦਾਤਾ ਜੋ ਸਾਡੇ ਸਾਰੇ ਸੰਸਾਰ ਦਾ ਦੇਖਾ ਡੜ ਪਰਦਾ ਸਰਕਾਰਾਂ ਸਮੇਂ ਸਮੇਂ ਸਰ ਬੰਦੀ ਤਜੀਦ ਦਿਆ ਰਹੀ ਹੈ ਹਰ ਪਾਸੇ ਚਾਹੇ ਸਬਸਿਡੀ ਹੋਵੇ ਹੋਰ ਕਰਜ਼ੇ ਮਾਫਾ ਦੀ ਗੱਲ ਕੀਤੀ ਮਨਮੋਹਨ ਸਿੰਘ ਜੀ ਨੇ ਹੋਰ ਵਾਸੂਲਦਾ ਦਿੱਤੀਆਂ ਲੇਕਿਨ ਇਸ ਨੇ ਮੈਂ ਸਮਝਦਾ ਕਿ ਬੇਮਿਸਾਲ ਤਸ਼ੱਦਦ ਕੀਤਾ ਇਹ ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਜਾਬਰ

ਜੋ 1.5 ਸਾਲ ਦੇ ਮੋਦੀ ਸਾਹਿਬ ਨਾਲ ਸਰਕਾਰ ਨਾਲ ਐਨਡੀਆ ਨਾਲ ਲੜ ਰਹੇ ਨੇ ਆਪਣੀਆਂ ਬਾਝ ਮੰਗਾਂ ਵਾਸਤੇ ਐਮਐਸਪੀ ਹੋਵੇ ਕਰਜ਼ੇ ਮਾਫ ਦੀ ਗੱਲ ਹੋਵੇ ਹੋਰ ਗੱਲਾਂ ਕਿਉਂ ਨਾ ਹੋਣ ਬਜਾਏ ਉਹਨਾਂ ਬੁਲਾ ਕੇ ਕਿ ਪੰਜਾਬ ਦੇ ਕਿਸਾਨ ਐ ਪਤਵੰਤੇ ਹਨ ਦਾਤਾ ਗੱਲ ਸੁਣਦੇ ਗੱਲ ਕਰਦੇ ਕਹਿੰਦੇ ਗੱਲ ਸੁਣ ਕੇ ਵਕੀਲ ਬਣ ਕੇ ਸੋਦ ਦੀ ਕੋਲ ਜਾਂਦੇ ਵਿਧਾਨ ਸਭਾ ਮਤਾ ਪਾਸ ਕਰਦੇ ਵਿਧਾਨ ਸਭਾ ਦੇ ਕਿਸਾਨਾਂ ਦਾ ਜੋ ਮੰਗ ਹੈ ਵਾਜ ਮੰਗੇ ਟੁਕਮੀਆਂ ਮੰਗੇ ਕਿਸਾਨੀ ਬਚਾਉਣੀ ਹੈ ਕਿੰਨੀ ਮਹਿੰਗਾਈ ਹੋ ਗਈ ਹੈ ਡੀਜ਼ਲ ਹੈ ਬੀਜ ਹੈ ਦਵਾਈਆਂ ਜੇ ਤੁਲਨਾ ਕਰੀ ਅੱਜ ਕਿਸਾਨੀ ਬਿਲਕੁਲ ਆਹਮਤਕਤਾ ਨਹੀਂ ਰਿਹਾ ਮੈਂ ਕਿਸਾਨ ਦਾ ਬੇਟਾ ਹੱਥੀ ਖੇਤੀ ਕੀਤੀ ਹੋਈ ਹੈ ਪਰ ਮਾਨ ਸਾਹਿਬ ਨੇ ਨੂਨ ਛਿੜਕਿਆ ਸਨ ਵੀਰਾਂ ਸਾਰੀ ਜਿੱਤੀ ਬੰਦੀਆਂ ਤੇ ਮੈਂ ਆਪਣੇ ਹਲਕੇ ਖੜਵਲੋਂ ਆਪਣੇ ਵੱਲੋਂ ਕਾਂਗਰਸ ਪਾਰਟੀ ਵੱਲੋਂ ਖਾਸ ਤੌਰ ਤੇ ਨਿੰਦਿਆਨ ਖੇਤੀ ਕਰਦੇ ਹਨ ਪਰ ਮੈਂ ਵਧਾਈ ਦੇਣੀ ਚਾਹਨਾ ਰਾਜਾ ਵਡਿੰਗ ਨੂੰ ਦੇ ਪ੍ਰਤਾਪ ਬਾਜਵਾਨ ਨੂੰ ਕਿਉਂਕਿ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਚੰਗੇ ਢੰਗ ਨਾਲ ਚੱਕਿਆ ਕਾਂਗਰਸ ਵੱਲੋਂ ਸੂਬੇ ਦੇ ਵਿੱਚ ਅਸੀਂ ਇਨਸਾਨ ਨੂੰ ਲਾਂਬੰਦ ਹੋ ਕੇ ਇਹਨਾਂ ਖੜਨਾ ਚਾਹੀਦਾ ਹੈ ਕਿ ਅੱਜ ਨਹੀਂ ਅਸੀਂ ਖੜਾਂਗੇ ਅੱਜ ਮੈਂ ਯਾਦ ਕਰਦਾ ਸਰਗੀ ਮੁੱਖ ਮੰਤਰੀ ਪੰਜਾਬ ਬੈਂਕ ਸਿੰਘ ਜੀ ਨੂੰ ਗਿਆਨੀ ਜੈਸੀ ਨੂੰ ਖਾਸ ਬਾਦਲ ਸਾਹਿਬ ਨੂੰ ਮੈਂ ਕਹਾਗਾ ਚਾਹੇ ਦੂਜੀ ਪਾਰਟੀ ਹੈ ਹਿਸਾਬ ਪਾਰਟੀ ਦਾ ਸਵਾਲ ਨਹੀਂ ਹੈ ਇਸ ਟਾਈਮ ਸਵਾਲ ਹੈ ਕਿਸਾਨ ਵੀ ਦਾ ਮੈਂ ਅਪੀਲ ਕਰਾਂਗਾ ਸਾਰੀ ਸਿਆਸੀ ਪਾਰਟੀਆਂ ਨੂੰ ਆਪਾਂ ਮੁੱਦਾ ਚੱਕ ਰਹੇ ਹਾਂ ਠੋਕਮਾ ਇਕੱਠੇ ਹੋ ਕੇ ਸਾਨੂੰ ਮੰਚ ਬਣਾ ਕੇ ਸਾਰੀ ਪਾਰਟੀਆਂ ਨੂੰ ਚਾਹਨਾ ਮੋਢਾ ਖੜਨਾ ਚਾਹੀਦਾ ਹੈ ਪਰ ਸਾਰੀਆਂ ਬਾਜ਼ ਮੰਗਾ ਮੰਗਾ ਕੇ ਰਹਾ ਦੇਣੀ ਚਾਹੀਦੀ ਹੈ ਤਾਂ ਕਿ ਸਾਡਾ ਪੰਜਾਬ ਜੋ ਖੇਤੀਬਾੜੀ ਪ੍ਰਧਾਨ ਸੂਬਾ ਅੱਗੇ ਵਧ ਸਕੇ ਸਾਡੇ ਬੱਚੇ ਬਹੁਤ ਪਹਿਲਾਂ ਹੀ ਬੇ ਨੌਜਵਾਨ ਬਾਹਰ ਜਾ ਰਹੇ ਨੇ ਬੇਰੋਜ਼ਗਾਰੀ ਕਰਕੇ ਜੇ ਅੱچھے ਸਹੂਲਤਾਂ ਮਿਲ ਗਈਆਂ ਖੇਤੀ ਵਿੱਚ ਸਬਸਿਡੀ ਮਿਲੇਗੀ ਕਰਜ਼ੇ ਸੌਕੇ ਮਿਲ ਲਗੇ ਪਾਣੀ ਉਹਨਾਂ ਸੱਚੇ ਸਾਧਨ ਬਣ ਦਣਗੇ ਤਾਂ ਸਾਡੇ ਮੁੜ ਕੇ ਮੁੜ ਕੇ ਆ ਸਕਦੇ ਆਪਸ ਨਹੀਂ ਉਸੇ ਨਹੀਂ ਜਾਣਗੇ ਪਰੇ ਕਰਨ ਵਾਸਤੇ ਰੂਚੀ ਚਾਹੀਦੀ ਹੈ ਬੇਅਰ ਦੇ ਅਰਿਸਵੇ ਰੂਚੀ ਚਾਹੀਦੀ ਹੈ ਤੁਹਾਨੂੰ ਪੂਰੀ ਆਸ ਹੈ ਕਿ ਸਾਰੀ ਪੰਜਾਬ ਸਰਕਾਰ ਜੋ ਮਾਨ ਸਰਕਾਰ ਕੇਜੀਵਾਲ ਸਾਹਿਬ ਵੀ ਇੱਥੇ ਆ ਗਏ ਹੁਣ ਮੇਲੇ ਹੋ ਗਏ ਉੱਥੋਂ ਕਰਤਾ ਲੋਕਾਂ ਦੇ ਮੇਲਾ ਪੂਰਾ ਦਖਲ ਦੇ ਰਹੇ ਸਰਕਾਰ ਤੋਂ ਹੋਈ ਚਲਾ ਰਹੇ ਮਾਨ ਸਰਕਾਰ ਨੇ ਇਹਨਾਂ ਦਾ ਕੋਈ ਮਾਫ ਕਰਨਾ ਹਮਦਰਦੀ ਹੈ ਹੀ ਨਹੀਂ ਕਿਸੇ ਨੂੰ ਪੰਜਾਬ ਨਾਲ ਕਿਸੇ ਨਾਲ ਤੋਂ ਇਸ ਕਰਕੇ ਜੋ ਅੱਜ ਅਸੀਂ ਕੀਤਾ ਲੋਕ ਖੇਤਰੀ ਸਨਹਤੂ ਕੀਤਾ जिन्ने मेरे साथी बड़ी गिनती जितने आए ने तहे दिलੋਂ ਮੈਂ ਧੰਨਵਾਦ ਕਰਦਾ ਅਰ ਪੱਤਰਕਾਰ ਸਹਿਵਾਨ ਖਾਸ ਹੋਤੇ ਪ੍ਰਸੰਨ ਥੋੜਾ ਸਾਥ ਦਿੱਤਾ ਉਹਨਾਂ ਦੇ ਰਾਹੀਂ ਸਾਰੀ ਗੱਲ ਅਸੀਂ ਸਮਾਜ ਵਿੱਚ ਦੇਸ਼ ਚ ਪਤਾਵਾਂਗੇ ਪਰ ਮੈਨੂੰ ਪੂਰੀ ਆਸ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਹੰਕਾਰ ਮਾਨ ਸਾਹਿਬ ਵੀ ਸੋਚ ਵਿਚਾਰ ਕਰਕੇ ਇਸ ਨੂੰ ਹਲਕਾ ਨਹੀਂ ਕੋਸਣਗੇ ਇਹਨੀਆਂ ਬਿੰਦ ਕਰਦਾ ਮੈਂ ਸਭ ਦਾ ਧੰਨਵਾਦ ਕਰਦਾ ਕਿ ਆਏ ਹੋ ਸਾਥੀ ਉਹ ਹੈ ਗੁਰਜੀਤ ਕਾਲਸਾ ਵਾਜ